ਬਾਅਦ ਵਿੱਚ ਜ਼ਿਕਰ ਕਰਾਂਗਾ। ਪਹਿਲਾਂ ਮੈਂ ਖਾਸ ਮਾਨਯੋਗ ਡਾਕਟਰ ਸਰਜੀਤ ਲਾਲ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਬੜਾ ਹਲਕਾ ਜਿਹਾ ਆਇਆ, ਮੈਨੂੰ ਲੱਗਦਾ ਠੰਡ ਦਾ ਅਸਰ ਹੋਇਆ। ਫਿਰ ਇੱਕ ਵਾਰ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸੰਮ, ਲੇਖਾ ਰੱਬ ਮੰਗੇਸੀਆ ਤੂੰ ਆਇਓ ਕਿਹੜੇ ਕੰਮ। ਸਤੀਸ਼ ਜੋੜਾ ਜੀ ਦੇ ਨਾਲ ਪਿਛਲੇ ਪੰਜ ਛੇ ਸਾਲ ਤੋਂ ਲਗਾਤਾਰ ਮੁਲਾਕਾਤਾਂ ਹੋ ਰਹੀਆਂ। ਮੈਨੂੰ ਇਹਨਾਂ ਦੇ ਨਾਲ ਮਿਲਾਇਆ ਸੀ ਕੈਪਟਨ ਗੁਰਮੇਲ ਸਾਹਿਬ ਜੀ ਹੁਣਾਂ ਨੇ, ਜੋ ਕਿ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਨੇ। ਜਦੋਂ ਤੋਂ ਇਹਨਾਂ ਦੇ ਨਾਲ ਮਿਲਣੀ ਸ਼ੁਰੂ ਹੋਈ ਹੈ ਤੇ ਫਾਦਰ ਸਾਹਿਬ ਦੇ ਵੀ ਦਰਸ਼ਨ ਕਰਨ ਨੂੰ ਮਿਲੇ ਆ। ਫਾਦਰ ਸਾਹਿਬ ਇਹਨਾਂ ਦੇ ਇੱਕ ਬਹੁਤ ਹੀ ਨੇਕ ਇਨਸਾਨ ਸਨ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨਾਮ ਦੇ ਗਰੀਬ ਸਨ ਲੇਕਿਨ ਦਿਲ ਦੇ ਅਮੀਰ ਸਨ ਦਾ ਇੱਕ ਜਿਹੜਾ ਆ ਬਹੁਤ ਵੱਡਾ ਸਾਡੇ ਸਾਹਮਣੇ ਨਮੂਨਾ ਪੇਸ਼ ਕੀਤਾ। ਡਾਕਟਰ ਬੀ ਆਰ AMBADKar ਸਾਹਿਬ ਭਾਰਤ ਰਤਨ, ਜਿਨ੍ਹਾਂ ਨੇ ਇੱਕ ਤਿੰਨ ਨੁਕਤੇ ਸਾਨੂੰ ਦੱਸੇ ਸੀ: ਪੜ੍ਹੋ, ਜੁੜੋ, ਸੰਘਰਸ਼ ਕਰੋ। ਪੜ੍ਹਨ ਦਾ ਕੰਮ ਖੁਦ ਵੀ ਇਹਨਾਂ ਨੇ ਕੀਤਾ ਤੇ ਆਪਣੇ ਪਰਿਵਾਰ ਨੂੰ ਵੀ ਤੇ ਸਮਾਜ ਨੂੰ ਵੀ ਐਜੂਕੇਟ ਕਰਨ ਦਾ ਕੰਮ ਕੀਤਾ। ਫਿਰ ਜੋੜਨ ਦੀ ਗੱਲ ਆਈ ਆ ਤਾਂ ਇੱਕ ਮੰਚ ਤੇ ਜਿਹੜਾ ਆ ਸਮਾਜ ਨੂੰ ਇਕੱਠੇ ਕੀਤਾ। ਉਸ ਤੋਂ ਬਾਅਦ ਹੱਕਾਂ ਦੇ ਲਈ ਸੰਘਰਸ਼ ਵੀ ਉਹਨਾਂ ਨੇ ਜਿਹੜਾ ਆ ਸ਼ੁਰੂ ਕੀਤਾ। ਮੈਨੂੰ ਯਾਦ ਹੈ, ਇੱਕ ਦਿਨ ਇਟਲੀ ਦੀ ਕਿਸੇ ਲਾਇਬ੍ਰੇਰੀ ਦੇ ਵਿੱਚ ਮੈਂ ਬੈਠਾ ਸੀ, ਉੱਥੇ ਸ਼ਾਰਟ ਸਟੋਰੀ ਇੱਕ ਕਿਤਾਬ ਮਿਲੀ ਸੀ ਮੈਨੂੰ ਪੜ੍ਹਨ ਦੀ। ਰੋਜ਼ੀਰੋ ਬਾਰਕੀ ਇੱਕ ਬਹੁਤ ਵਧੀਆ ਲੇਖਕ ਆ। ਸ਼ਾਰਟ ਸਟੋਰੀਜ਼ ਤਾਂ ਕਾਫੀ ਲੰਬੀਆਂ ਸੀ, ਇਟਾਲੀਅਨ ਭਾਸ਼ਾ ਦੇ ਵਿੱਚ ਸੀਗੀ, ਪਕੜ ਮੇਰੀ ਉਨੀ ਕੁ ਸੀ, ਲੇਕਿਨ ਮੈਂ ਇੱਕ ਕਹਾਣੀ ਜਿਹੜੀ ਪੜ੍ਹੀ ਉਹ ਬਹੁਤ ਮੈਨੂੰ ਅੱਛੀ ਲੱਗੀ, ਮਨ ਨੂੰ ਛੂਹ ਲੈਣ ਵਾਲੀ ਲੱਗੀ, ਜਿਸ ਦੇ ਵਿੱਚ ਇਹ ਦੱਸਿਆ ਹੋਇਆ ਸੀ ਕਿ ਜਦੋਂ ਇੱਕ ਮਾਂ-ਬਾਪ ਦਾ ਸਾਇਆ ਜਿਹੜਾ ਆ ਬੱਚਿਆਂ ਦੇ ਸਿਰ ਤੋਂ ਉੱਠ ਜਾਂਦਾ ਤੇ ਹਾਲਾਤ ਕਿਸ ਤਰ੍ਹਾਂ ਦੇ ਬਣ ਜਾਂਦੇ ਆ। ਇੱਕ ਗਰੀਬ ਕਿਸਾਨ ਸੀ, ਉਸਨੇ ਆਪਣੇ ਬੱਚੇ ਨੂੰ ਕਰਜ਼ਾ ਲੈ ਕੇ ਮਿਹਨਤ ਕਰਕੇ ਜਿਹੜਾ ਪੜ੍ਹਾਇਆ, ਪੜ੍ਹਾ ਕੇ ਇੱਕ ਬਹੁਤ ਵੱਡਾ ਆਫੀਸਰ ਬਣਾਇਆ ਤੇ ਬਾਪ ਦੇ ਮਨ ਦੇ ਵਿੱਚ ਇੱਕ ਇੱਛਾ ਸੀ ਕਿ ਮੈਂ ਜਾ ਕੇ ਉਸ ਕੁਰਸੀ ਤੇ ਦੇਖਾਂ ਜਿੱਥੇ ਮੇਰਾ ਬੇਟਾ ਜਿਹੜਾ ਆ ਆਫੀਸਰ ਬਣ ਕੇ ਬੈਠਾ ਆ। ਜਦੋਂ ਗਿਆ ਤੇ ਜਾ ਕੇ ਦੇਖਿਆ, ਉਹਦੇ ਮੋਢੇ ਤੇ ਹੱਥ ਰੱਖ ਕੇ ਇੱਕ ਸਵਾਲ ਉਹਨੂੰ ਪੁੱਛਿਆ ਕਿ ਬੇਟਾ, ਦੁਨੀਆ ਦਾ ਸਭ ਤੋਂ ਮਜ਼ਬੂਤ, ਸਭ ਤੋਂ ਜਿਹੜਾ ਆ ਤਾਕਤਵਰ ਇਨਸਾਨ ਕੌਣ ਆ? ਪਿਤਾ ਨੂੰ ਸੀ ਕਿ ਸ਼ਾਇਦ ਉਹ ਕਹੂਗਾ ਕਿ ਪਿਤਾ ਜੀ, ਤੁਸੀਂ ਮੇਰੇ ਸਭ ਤੋਂ ਜ਼ਿਆਦਾ ਤਾਕਤਵਰ ਆ, ਲੇਕਿਨ ਬੱਚੇ ਨੇ ਜਵਾਬ ਦਿੱਤਾ, ਮੈਂ ਸਭ ਤੋਂ ਦੁਨੀਆ ਦਾ ਤਾਕਤਵਰ ਇਨਸਾਨ ਹਾਂ। ਬਾਪ ਨੂੰ ਥੋੜਾ ਜਿਹਾ ਮਹਿਸੂਸ ਹੋਇਆ ਕਿ ਸ਼ਾਇਦ ਇਹਨੂੰ ਪਤਾ ਨਹੀਂ ਲੱਗਾ ਕਿ ਮੈਂ ਫਿਰ ਕੀ ਪੁੱਛਿਆ। ਫਿਰ ਇੱਕ ਵਾਰੀ ਏਦਾਂ ਮੋਢੇ ਤੇ ਹੱਥ ਰੱਖ ਕੇ ਪੁੱਛਿਆ, ਬੇਟਾ, ਮੈਂ ਪੁੱਛਿਆ ਸੀ ਤੈਨੂੰ ਕਿ ਦੁਨੀਆ ਦਾ ਤਾਕਤਵਰ ਇਨਸਾਨ ਕੌਣ ਆ? ਉਹਨੇ ਫਿਰ ਇੱਕ ਵਾਰ ਕਹਿ ਦਿੱਤਾ ਕਿ ਮੈਂ ਤਾਕਤਵਰ ਇਨਸਾਨ ਆ। ਬੜਾ ਨਿਰਾਸ਼ ਹੋਇਆ ਪਿਤਾ, ਵਾਪਸ ਚਲਾ ਗਿਆ। ਜਾ ਕੇ ਗੇਟ ਦੇ ਕੋਲ ਖੜਾ ਸੀ, ਉਹਨੇ ਕਿਹਾ ਮੈਂ ਇੱਕ ਵਾਰੀ ਫਿਰ ਕੋਸ਼ਿਸ਼ ਕਰਾਂ ਵੀ ਕੀ ਕਰ ਰਿਹਾ, what is the reason behind it, ਵੀ ਕਿਉਂ ਇਹ ਆਪਣੇ ਆਪ ਨੂੰ ਕਹਿ ਰਿਹਾ ਆ। ਉਹਨੇ ਫਿਰ ਪੁੱਛਿਆ, ਬੇਟਾ, ਮੈਂ ਤੈਨੂੰ ਸਵਾਲ ਪੁੱਛਿਆ ਸੀ, ਸ਼ਾਇਦ ਤੇਰੇ ਸਮਝ ਨਹੀਂ ਆਇਆ।
ਮੈਂ ਪੁੱਛਿਆ ਸੀ ਤੈਨੂੰ ਕਿ ਦੁਨੀਆ ਦਾ ਤਾਕਤਵਰ ਇਨਸਾਨ ਕੌਣ ਹੈ, ਤੇ ਉਸ ਬੱਚੇ ਨੇ ਕੁਰਸੀ ਤੇ ਬੈਠੇ ਨੇ ਕਿਹਾ ਕਿ ਦੁਨੀਆ ਦਾ ਤਾਕਤਵਰ ਇਨਸਾਨ ਤੁਸੀਂ ਹੋ। ਉਸਨੇ ਪੁੱਛਿਆ ਕਿ ਕਾਰਨ ਕੀ ਆ ਕਿ ਪਹਿਲਾਂ ਮੈਂ ਤੈਨੂੰ ਦੋ ਵਾਰੀ ਇਹ ਕੁਐਸਚਨ ਪੁੱਛੇ ਤੇ ਉਸ ਤੋਂ ਬਾਅਦ ਤੂੰ ਜਿਹੜਾ ਆ ਹੁਣ ਸਟੇਟਮੈਂਟ ਬਦਲ ਦਿੱਤੀ। ਕਹਿੰਦਾ, ਪਿਤਾ ਜੀ, ਜਦੋਂ ਤੱਕ ਤੁਹਾਡਾ ਜਿਹੜਾ ਹੱਥ ਆ ਮੇਰੇ ਮੋਢੇ ਤੇ ਸੀ, ਦੁਨੀਆ ਦਾ ਤਾਕਤਵਰ ਇਨਸਾਨ ਮੈਂ ਸੀ। ਜਦੋਂ ਮੇਰੇ ਮੋਢੇ ਤੋਂ ਤੁਹਾਡਾ ਹੱਥ ਉੱਠ ਗਿਆ ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਆ ਤਾਕਤਵਰ ਇਨਸਾਨ ਬਣ ਗਏ। ਇਸ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਮਾਂ-ਬਾਪ ਦਾ ਸਾਇਆ ਜਿਹੜਾ ਆ ਜਦੋਂ ਉੱਠ ਜਾਂਦਾ ਆ, ਉਸ ਵੇਲੇ ਕੀ ਹਾਲਾਤ ਹੁੰਦੇ ਆ, ਜਦੋਂ ਮਾਂ-ਬਾਪ ਹੁੰਦੇ ਆ ਉਸ ਵੇਲੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਆ। ਕੁੱਲ ਮਿਲਾ ਕੇ ਮੈਂ ਤਾਂ ਬਜ਼ੁਰਗਾਂ ਦੇ ਸ਼ਰਧਾ ਦੇ ਫੁੱਲ ਜਿਹੜੇ ਆ ਭੇਂਟ ਕਰਨ ਦੇ ਲਈ ਅੱਜ ਜਿਹੜੇ ਆ ਮੇਰੇ ਕੋਲ ਸ਼ਬਦ ਨਹੀਂ ਹੈ, ਕਿਉਂਕਿ ਉਹਨਾਂ ਨੇ ਪਰਿਵਾਰ ਨੂੰ ਦੋਨੇ ਹੀ ਉਹਨਾਂ ਦੇ ਸੁਪੁੱਤਰ ਜਿਹੜੇ ਆ ਬਹੁਤ ਹੀ ਉੱਚ ਕੋਟੀ ਦੇ ਮਿਹਨਤ ਉਹਨਾਂ ਨੇ ਕਰਕੇ ਇੱਕ ਐਸਾ ਮੁਕਾਮ ਹਾਸਲ ਕੀਤਾ ਜਿਹੜਾ ਕਿ ਵਿਸ਼ਵ ਭਰ ਦੇ ਵਿੱਚ ਹੈ। ਸਤੀਸ਼ ਜੋੜਾ ਜੀ, ਜੋ ਕਿ ਮੇਰੇ ਤੋਂ ਉਮਰ ਵਿੱਚ ਛੋਟੇ ਨੇ, ਲੇਕਿਨ ਇਹਨਾਂ ਨੇ ਛੋਟੀ ਉਮਰ ਦੇ ਵਿੱਚ ਹੀ ਇੰਨੀਆਂ ਵੱਡੀਆਂ ਪੁਲਾਂਘਾਂ ਭਰੀਆਂ ਕਿ ਸ਼ਾਇਦ ਉਹਨਾਂ ਦਾ ਵਰਣਨ ਕਰਨਾ ਜਿਹੜਾ ਬਹੁਤ ਮੁਸ਼ਕਿਲ ਆ। ਅਮਰੀਕਾ ਦੇ ਸੋਲ੍ਹਵੇਂ ਰਾਸ਼ਟਰਪਤੀ ਇਬਰਾਹਿਮ, ਇੱਕ ਮਿੰਟ ਮੈਂ ਰਾਹੀ ਸਾਹਿਬ ਜਰਾ ਜ਼ਿਆਦਾ ਲੈ ਲੂੰਗਾ, ਇਬਰਾਹਿਮ ਲਿੰਕਨ ਦੀ ਮੈਨੂੰ ਬਾਇਓਗ੍ਰਾਫੀ ਆਸਟ੍ਰੇਲੀਆ ਦੇ ਵਿੱਚ ਪੜ੍ਹਨ ਨੂੰ ਮਿਲੀ ਸੀ। ਆਸਟ੍ਰੇਲੀਆ ਦੀ ਬੁੱਕ ਸੀ, ਮੈਂ ਜ਼ਿਆਦਾ ਪੜ੍ਹ ਨਹੀਂ ਸਕਿਆ, ਲੇਕਿਨ ਇਬਰਾਹਿਮ ਲਿੰਕਨ ਨੂੰ ਪੁੱਛਿਆ ਗਿਆ ਕਿ ਤੁਹਾਡਾ ਬੇਟਾ ਟੌਡ ਇਸ ਪੋਜੀਸ਼ਨ ਦੇ ਵਿੱਚ ਹੈ ਜਿੱਥੇ ਤੁਸੀਂ ਉਹਦਾ ਕਰੀਅਰ ਡਿਸਾਈਡ ਕਰਨਾ, ਕੀ ਤੁਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਚਾਹੁੰਦੇ, ਇੰਜੀਨੀਅਰ ਬਣਾਉਣਾ ਚਾਹੁੰਦੇ ਜਾਂ ਪੁਲਿਸ ਆਫੀਸਰ ਬਣਾਉਣਾ ਚਾਹੁੰਦੇ? ਤਾਂ ਇਬਰਾਹਿਮ ਲਿੰਕਨ ਨੇ ਬੜੇ ਸਾਦੇ ਸ਼ਬਦਾਂ ਦੇ ਵਿੱਚ ਜਵਾਬ ਦਿੱਤਾ ਕਿ ਮੈਨੂੰ ਇਸ ਗੱਲ ਦੀ ਚਿੰਤਾ ਨਹੀਂ ਕਿ ਮੇਰਾ ਬੇਟਾ ਵੱਡਾ ਹੋ ਕੇ ਡਾਕਟਰ ਬਣੇ ਜਾਂ ਇੰਜੀਨੀਅਰ ਬਣੇ, ਮੈਨੂੰ ਤਾਂ ਦਿਨ ਰਾਤ ਇੱਕੋ ਹੀ ਚਿੰਤਾ ਸਤਾ ਰਹੀ ਆ ਕਿ ਇਹ ਕੁਝ ਵੀ ਬਣਨ ਤੋਂ ਪਹਿਲਾਂ ਇੱਕ ਦੇਸ਼ ਦਾ ਜ਼ਿੰਮੇਵਾਰ ਨਾਗਰਿਕ ਜ਼ਰੂਰ ਬਣ ਜਾਵੇ। ਔਰ ਇਸ ਗੱਲ ਦੀ ਖੁਸ਼ੀ ਆ ਕਿ ਗਰੀਬ ਦਾਸ ਜੀ ਹੁਣਾਂ ਨੇ ਆਪਣੇ ਬੱਚਿਆਂ ਨੂੰ ਜਿਹੜਾ ਆ ਜਿੱਥੇ ਆਫੀਸਰ ਬਣਾਇਆ, ਨਾਲ ਇੱਕ ਨੇਕ ਇਨਸਾਨ ਵੀ ਬਣਾਇਆ, ਜਿਨ੍ਹਾਂ ਦੀ ਮਹਿਕ ਜਿਹੜੀ ਆ ਇਸ ਵੇਲੇ ਪੂਰੇ ਸੰਸਾਰ ਦੇ ਵਿੱਚ ਆ। ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਜਿਹੜਾ ਆ ਭਾਣਾ ਮੰਨਣ ਦਾ ਬਲ ਬਖਸ਼ੇ। ਮੈਂ ਮੰਚ ਤੇ ਸੱਦਾ ਦੇ ਰਿਹਾ ਬਹੁਤ ਹੀ ਸਤਿਕਾਰਯੋਗ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਕੈਪਟਨ ਗੁਰਮੇਲ ਸਾਹਿਬ ਜੀ ਨੂੰ, ਸ਼ਰਧਾ ਦੇ ਫੁੱਲ ਭੇਟ ਕਰਨਗੇ ਕੈਪਟਨ ਗੁਰਮੇਲ ਸਾਹਿਬ ਜੀ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਕਿ ਸ਼੍ਰੀ ਗਰੀਬ ਦਾਸ ਜੀ ਇੰਸਪੈਕਟਰ ਸਾਹਿਬ ਦੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ। ਜੇ ਮੈਂ ਗੱਲ ਕਰਾਂ ਇੰਸਪੈਕਟਰ ਸਾਹਿਬ ਦੀ ਤੇ ਸਾਰੀਆਂ ਗੱਲਾਂ ਮੇਰੇ ਤੋਂ ਪਹਿਲਾਂ ਦੱਸੀਆਂ ਗਈਆਂ, ਪਰ ਉਹਨਾਂ ਦੀ ਜ਼ਿੰਦਗੀ ਦੇ ਕੁਝ ਦੋ ਤਿੰਨ ਐਕਸਪੀਰੀਅੰਸ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਉਹ ਦੱਸਦਾ ਕਿ ਇੱਕ ਵਾਰੀ ਕਰੋਨਾ ਕਾਲ ਦੇ ਵਿੱਚ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਏ। ਉਹਨਾਂ ਨੂੰ ਜਵਾਬ ਦੇ ਦਿੱਤਾ ਕੈਪੀਟਲ ਹਸਪੀਟਲ ਵਾਲਿਆਂ ਨੇ, ਉਹਨਾਂ ਨੇ ਕਿਹਾ ਟੈਗੋਰ ਵਿੱਚ ਲੈ ਜਾਓ। ਹਾਂ, ਸਤੀਸ਼ ਜੋੜਾ ਜੀ, ਉਹਨਾਂ ਦੇ ਛੋਟੇ ਬੇਟੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਆਪਣੇ ਯਾਰ ਦੋਸਤ ਸਾਰੇ ਇਕੱਠੇ ਕੀਤੇ ਤੇ ਉਹਨਾਂ ਨੂੰ ਦੱਸਿਆ ਤੇ ਆਰਮੀ ਵਿੱਚ ਗੱਲ ਕੀਤੀ ਗਈ। ਕਰਨਲ ਦਲਜੀਤ ਸਾਹਿਬ ਨੇ ਬੜੀ ਕੋਸ਼ਿਸ਼ ਕਰਕੇ ਉਹਨਾਂ ਨੂੰ ਕਰੋਨਾ ਕਾਲ ਦੇ ਵਿੱਚ ਐਡਮਿਟ ਕਰਾਇਆ ਔਰ ਉਹ ਬਿਲਕੁਲ ਠੀਕ ਠਾਕ ਹੋ ਗਏ।
ਕੋਸ਼ਿਸ਼ ਕਰਕੇ ਉਹਨਾਂ ਨੂੰ ਕਰੋਨਾ ਕਾਲ ਦੇ ਵਿੱਚ ਉਹ ਬਿਲਕੁਲ ਠੀਕ ਠਾਕ।
ਆਰਮੀ ਦੇ ਵਿੱਚ ਬੜੇ ਹੀ ਬੜੇ ਅਫਸਰਾਂ ਨੇ ਉਹਨਾਂ ਨੂੰ ਫੋਨ ਕੀਤੇ, ਪੁਲਿਸ ਦੇ ਬੜੇ ਅਫਸਰਾਂ ਦੇ ਫੋਨ ਉਹਨਾਂ ਨੂੰ ਆਏ ਟੈਗੋਰ ਹਸਪੀਟਲ ਵਾਲਿਆਂ ਨੂੰ।
ਆਰਮੀ ਦੇ ਵਿੱਚ ਬੜੇ ਬੜੇ ਅਫਸਰਾਂ ਨੇ ਉਹਨਾਂ ਨੂੰ ਫੋਨ ਕੀਤੇ, ਪੁਲਿਸ ਦੇ ਬੜੇ ਅਫਸਰਾਂ
ਜਦੋਂ ਆਪਾਂ ਡਿਸਚਾਰਜ ਲਿਆ ਤੇ ਟੈਗੋਰ ਹਸਪੀਟਲ ਵਾਲੇ ਕਹਿੰਦੇ ਕਹਿੰਦੇ ਬੰਦਾ ਕੌਣ ਹੈ ਯਾਰ, ਜਿਹੜਾ ਇੰਨੀ ਇੰਨੀਆਂ ਸਿਫਾਰਸ਼ਾਂ ਅਸੀਂ ਕਿਸੇ ਦੀਆਂ ਸੁਣੀਆਂ ਨਹੀਂ ਸੀ ਜਿੰਨੀਆਂ ਸੀ।
ਜਦੋਂ ਆਪਾਂ ਡਿਸਚਾਰਜ ਲਿਆ ਹਸਪੀਟਲ ਵਾਲੇ ਕਹਿੰਦੇ ਬੰਦਾ ਕੌਣ ਹੈ ਯਾਰ, ਜਿਹੜਾ ਇੰਨੀਆਂ ਸਿਫਾਰਸ਼ਾਂ ਅਸੀਂ ਸੁਣੀਆਂ।
ਇੱਕ ਮੈਂ ਹੋਰ ਗੱਲ ਉਹਨਾਂ ਦੀ ਘਟਨਾ ਦੱਸਦਾ ਕਿ ਉਸ ਹਮੇਸ਼ਾ ਉਹਨਾਂ ਨੂੰ ਸਵੇਰੇ ਕੱਪੜੇ ਪ੍ਰੈਸ ਕਰਕੇ ਦਿੰਦੇ ਸੀ।
ਹੋਰ ਗੱਲ ਘਟਨਾ ਦੱਸਦਾ ਕਿ ਉਹ ਹਮੇਸ਼ਾ ਉਹਨਾਂ ਨੂੰ ਸਵੇਰੇ ਪ੍ਰੈਸ ਕਰਕੇ ਦਿੰਦੇ ਸੀ।
ਅਸੀਂ ਜਦੋਂ ਆਉਂਦੇ ਉਹਨਾਂ ਨੂੰ ਮਜ਼ਾਕ ਕਰਦੇ ਕਿ ਨਹਿਰੂ ਦੇ ਕੱਪੜੇ ਪ੍ਰੈਸ ਕਰਕੇ ਆਉਂਦੇ ਸੀ, ਤੁਹਾਨੂੰ ਵੀ ਹਰ ਰੋਜ਼ ਕੱਪੜੇ ਪ੍ਰੈਸ ਕਰਕੇ ਮਿਲਦੇ ਆ।
ਉਹਨਾਂ ਨੂੰ ਮਜ਼ਾਕ ਕਰਦੇ ਕਿ ਨਹਿਰੂ ਦੇ ਪ੍ਰੈਸ ਕਰਕੇ ਆਉਂਦੇ ਸੀ, ਵੀ ਹਰ ਰੋਜ਼ ਕੱਪੜੇ ਪ੍ਰੈਸ ਕਰਕੇ ਮਿਲਦੇ ਆ।
ਇਹਨਾਂ ਨੂੰ ਪੁੱਛਿਆ, ਅਸੀਂ ਵੀ ਕਈ ਵਾਰੀ ਦੋ ਤਿੰਨ ਦਿਨ ਇੱਕੋ ਕੱਪੜਿਆਂ ਨਾਲ ਕੱਢ ਲੈਂਦੇ ਆ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਤੋਂ ਰਿਟਾਇਰ ਹੋਏ, ਉਹਨਾਂ ਨੇ ਹਮੇਸ਼ਾ ਸਵੇਰੇ ਕੱਪੜੇ ਧੋ ਕੇ ਪ੍ਰੈਸ ਕੀਤੇ ਹੋਏ ਪਾਏ।
ਪੁੱਛਿਆ, ਅਸੀਂ ਕਈ ਵਾਰੀ ਦੋ ਤਿੰਨ ਦਿਨ ਕੱਪੜਿਆਂ ਨਾਲ ਕੱਢ ਲੈਂਦੇ ਹਾਂ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਰਿਟਾਇਰ ਹੋਏ, ਹਮੇਸ਼ਾ ਸਵੇਰੇ ਕੱਪੜੇ ਕੇ ਪ੍ਰੈਸ ਕੀਤੇ ਹੋਏ।
ਤੇ ਉਹਨਾਂ ਦੇ ਬੇਟੇ, ਉਹਨਾਂ ਦੀਆਂ ਜਿਹੜੀਆਂ ਬਹੂਆਂ ਜਾਂ ਬੇਟੀਆਂ, ਉਹਨਾਂ ਨੇ ਬੜਾ ਉਹਨਾਂ ਦਾ ਸਤਿਕਾਰ ਕੀਤਾ।
ਤੇ ਉਹਨਾਂ ਦੇ ਬੇਟੇ, ਉਹਨਾਂ ਦੀ ਬਹੂਆਂ ਬੇਟੀਆਂ, ਬੜਾ ਉਹਨਾਂ ਦਾ ਸਤਿਕਾਰ।
ਔਰ ਇੱਕ ਤਿੰਨਾਂ ਭਰਾਵਾਂ ਦੀ ਬੜੀ ਲੜਾਈ ਰਹਿੰਦੀ ਸੀ ਕਿ ਮੈਂ ਆਪਣੇ ਕੋਲ ਰੱਖਣਾ ਉਹਨਾਂ ਨੂੰ, ਪਰ ਉਹਨਾਂ ਦਾ ਛੋਟੇ ਬੇਟੇ ਨਾਲ ਜ਼ਿਆਦਾ ਪਿਆਰ ਸੀ, ਹਮੇਸ਼ਾ ਉਹ ਛੋਟੇ ਬੇਟੇ ਕੋਲ ਰਹਿੰਦੇ।
ਤਿੰਨਾਂ ਭਰਾਵਾਂ ਦੀ ਲੜਾਈ ਰਹਿੰਦੀ ਸੀ ਕਿ ਮੈਂ ਆਪਣੇ ਕੋਲ ਰੱਖਣਾ, ਜ਼ਿਆਦਾ ਪਿਆਰ ਸੀ, ਹਮੇਸ਼ਾ ਛੋਟੇ ਬੇਟੇ ਕੋਲ ਰਹਿੰਦੇ।
ਤੇ ਜੇ ਕਦੀ ਉਹ ਜ਼ਬਰਦਸਤੀ ਲੈ ਵੀ ਜਾਂਦੇ ਤੇ ਹਫ਼ਤੇ ਬਾਅਦ ਉਹ ਬੜੀ ਕੋਸ਼ਿਸ਼ ਕਰਕੇ ਫਿਰ ਵਾਪਸ ਆ ਜਾਂਦੇ।
ਤੇ ਕਦੀ ਉਹ ਲੈ ਵੀ ਜਾਂਦੇ ਬਾਅਦ ਫਿਰ ਵਾਪਸ ਆ ਜਾਂਦੇ।
ਤੇ ਹਮੇਸ਼ਾ ਉਹਨਾਂ ਦਾ ਖਿਆਲ ਰਹਿੰਦਾ ਕਿ ਘਰ ਵੱਲ ਰਹਿੰਦਾ ਸੀ, ਬੜੀ ਕੋਸ਼ਿਸ਼ ਕਰਦੇ ਸੀ।
ਖਿਆਲ ਰਹਿੰਦਾ ਘਰ ਵੱਲ ਰਹਿੰਦਾ, ਕੋਸ਼ਿਸ਼ ਕਰਦੇ ਸੀ ਔਰ ਬਹੁਤ ਜ਼ਿਆਦਾ ਉਹਨਾਂ ਨੇ ਪਹਿਲਾਂ ਮੇਰੇ ਤੋਂ ਪਹਿਲਾਂ ਦੱਸਿਆ ਕਿ ਉਹਨਾਂ ਨੇ ਬਹੁਤ ਜ਼ਿਆਦਾ ਸਾਈਕਲ, ਬਹੁਤ ਤੰਦਰੁਸਤ ਸੀ।
ਔਰ ਬਹੁਤ ਜ਼ਿਆਦਾ ਉਹਨਾਂ ਨੇ ਜ਼ਿੰਦਗੀ 'ਚ ਪਹਿਲਾਂ ਮੇਰੇ ਤੋਂ ਪਹਿਲਾਂ ਦੱਸਿਆ ਕਿ ਉਹਨਾਂ ਨੇ ਬਹੁਤ ਜ਼ਿਆਦਾ ਸਾਈਕਲ ਚਲਾਇਆ, ਉਹ ਬਹੁਤ ਤੰਦਰੁਸਤ ਸੀਗੇ। ਇੰਨੀਆਂ ਬਿਮਾਰੀਆਂ ਤੋਂ ਬਾਅਦ, ਇੰਨੇ ਤਕਲੀਫਾਂ ਤੋਂ ਬਾਅਦ ਵੀ ਉਹ ਚੱਲਦੇ ਫਿਰਦੇ ਸੀ ਔਰ ਅੱਸੀ ਸਾਲ ਆਪਣੀ ਜ਼ਿੰਦਗੀ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਕੱਟੀ ਹੈ।
ਇੰਨੀਆਂ ਬਿਮਾਰੀਆਂ ਤੋਂ ਬਾਅਦ, ਤੋਂ ਬਾਅਦ ਵੀ ਉਹ ਚੱਲਦੇ ਫਿਰਦੇ ਸੀ। ਅੱਸੀ ਸਾਲ ਆਪਣੀ ਵਧੀਆ ਤਰੀਕੇ ਨਾਲ ਔਰ ਇਕਿਆਸੀ ਸਾਲ ਉਹਨਾਂ ਨੇ ਆਪਣੀ ਵਧੀਆ ਤਰੀਕੇ ਨਾਲ, ਚਾਲੀ ਸਾਲ ਨੌਕਰੀ ਰਿਟਾਇਰ ਹੋ ਗਏ ਠੀਕ ਠਾਕ।
ਔਰ ਅੱਸੀ ਇਕਿਆਸੀ ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ, ਚਾਰ ਤਕਰੀਬਨ ਚਾਲੀ ਸਾਲ ਨੌਕਰੀ ਕੀਤੀ, ਤੇਈ ਸਾਲ ਉਹ ਰਿਟਾਇਰ ਹੋ ਕੇ ਹੋ ਗਿਆ ਉਹਨਾਂ ਨੂੰ, ਔਰ ਉਹ ਬਿਲਕੁਲ ਠੀਕ ਠਾਕ ਸੀਗੇ। ਲਾਸਟ ਏਜ ਵਿੱਚ ਠੀਕ ਸੀ, ਥੋੜ੍ਹੀ ਪ੍ਰੋਬਲਮ ਸੀ।
ਲਾਸਟ ਪ੍ਰੋਬਲਮ ਤਿੰਨਾਂ ਭਰਾਵਾਂ ਦਾ ਦੇਖਦਾ ਉਹ ਆਪਣੀ ਮਰਜ਼ੀ ਨਾਲ ਮੈਂ ਦਵਾਈ ਇਹਨਾਂ ਨੂੰ ਪਹਿਲਾਂ
ਮੈਂ ਤਿੰਨਾਂ ਭਰਾਵਾਂ ਦਾ ਕਦੀ ਕਦੀ ਦੇਖਦਾ ਕਿ ਉਹ ਆਪਣੀ ਮਰਜ਼ੀ ਨਾਲ ਕੋਸ਼ਿਸ਼ ਕਰਦੇ ਕਿ ਮੈਂ ਦਵਾਈ ਇਹਨਾਂ ਨੂੰ ਪਹਿਲਾਂ ਦੇਵਾਂ। ਹਾਲਾਂਕਿ ਉਹਨਾਂ ਦਾ ਮੈਡੀਕਲ ਕਾਰਡ ਆਰਮੀ ਦਾ ਬਣਿਆ ਹੋਇਆ ਸੀ ਤੇ ਬੜੇ ਬੇਟੇ ਨੇ ਉਹ ਜਦੋਂ ਵੀ ਉਹਨਾਂ ਨੂੰ ਕੋਈ ਛੋਟੀ ਮੋਟੀ ਵੀ ਪ੍ਰੋਬਲਮ ਹੁੰਦੀ ਤਾਂ ਆਰਮੀ ਦੇ ਵਿੱਚ ਉਹਨਾਂ ਦਾ ਇਲਾਜ ਹੁੰਦਾ।
ਬਣਿਆ ਹੋਇਆ ਸੀ ਛੋਟੀ ਮੋਟੀ ਉਹਨਾਂ ਦਾ, ਫਿਰ ਵੀ ਛੋਟੇ ਬੇਟੇ
ਤੇ ਫਿਰ ਵੀ ਛੋਟੇ ਬੇਟੇ ਵੀ ਉਨੀ ਕੋਸ਼ਿਸ਼ ਕਰਦੇ ਰਹਿੰਦੇ, ਛੋਟਾ ਬੇਟਾ ਟਾਂਡੇ ਔਰ ਦੂਸਰਾ ਬੇਟਾ ਅੰਮ੍ਰਿਤਸਰ ਉਹਨਾਂ ਦਾ ਇਲਾਜ ਕਰਾਉਂਦਾ ਜੇ ਛੋਟੀ ਮੋਟੀ ਵੀ ਪ੍ਰੋਬਲਮ ਹੁੰਦੀ।
ਟਾਂਡੇ
ਇਹ ਕਹਿ ਸਕਦੇ ਕਿ ਉਹਨਾਂ ਨੇ ਆਪਣੀ ਰਿਟਾਇਰਮੈਂਟ ਜ਼ਿੰਦਗੀ ਜਿਹੜੀ ਬਹੁਤ ਹੀ ਵਧੀਆ ਤਰੀਕੇ ਨਾਲ ਕੱਟੀ ਹੈ ਤੇ ਇੰਨੀ ਵਧੀਆ ਜ਼ਿੰਦਗੀ ਸ਼ਾਇਦ ਹੀ ਕਿਸੇ ਖਾਸ ਬੰਦੇ ਨੂੰ ਮਿਲੇ।
ਕਹਿ ਸਕਦੇ ਕਿ ਉਹਨਾਂ ਨੇ ਰਿਟਾਇਰਮੈਂਟ ਵਧੀਆ ਇੰਨੀ ਵਧੀਆ ਸ਼ਾਇਦ ਹੀ ਕਿਸੇ ਖਾਸ ਬੰਦੇ ਨੂੰ ਮਿਲੇ।
ਤੇ ਉਹਨਾਂ ਨੇ ਕਦੀ ਆਪਣੀ ਜ਼ਿੰਦਗੀ ਦੀ ਪੈਨਸ਼ਨ ਨੂੰ ਹੱਥ ਨਹੀਂ ਸੀ ਲਾਇਆ।
ਉਹਨਾਂ ਨੇ ਕਦੀ ਆਪਣੀ ਪੈਨਸ਼ਨ ਨੂੰ ਹੱਥ ਨਹੀਂ ਸੀ ਲਾਇਆ।
ਜਦੋਂ ਉਹਨਾਂ ਦੀ ਪੈਨਸ਼ਨ ਆਉਂਦੀ ਤੇ ਉਹਨਾਂ ਦੇ ਬੱਚੇ ਦੱਸਦੇ ਕਿ ਪਾਪਾ ਜੀ ਪੈਨਸ਼ਨ ਆ ਗਈ, ਉਹਨਾਂ ਨੇ ਬਸ ਇੱਕੋ ਹੀ ਗੱਲ ਕਰਨੀ ਹੈ, ਇਹਨੂੰ ਫੀਮ ਵਾਂਗੂ ਵਰਤਿਓ।
ਜਦੋਂ ਉਹਨਾਂ ਦੀ ਪੈਨਸ਼ਨ ਆਉਂਦੀ ਦੱਸਦੇ ਪਾਪਾ ਜੀ ਪੈਨਸ਼ਨ ਆ ਗਈ। ਉਹਨਾਂ ਨੇ ਬਸ ਇੱਕੋ ਹੀ ਗੱਲ ਕਰਨੀ, ਫੀਮ ਵਾਂਗੂ ਵਰਤੋ।
ਤੇ ਮਤਲਬ ਉਹਦਾ ਉਹਨਾਂ ਦਾ ਕਹਿਣਾ ਸੀ ਕਿ ਇਹਨੂੰ ਸੰਭਾਲ ਕੇ ਵਰਤੋ।
ਉਹਨਾਂ ਦਾ ਕਹਿਣਾ ਸੀ ਕਿ ਇਹਨੂੰ ਸੰਭਾਲ ਕੇ ਵਰਤੋ।
ਬੜਾ ਅੱਛਾ ਉਹਨਾਂ ਨੇ ਆਪਣੀ ਜ਼ਿੰਦਗੀ ਕੱਟੀ।
ਬੜਾ ਅੱਛਾ ਉਹਨਾਂ ਨੇ ਆਪਣੀ ਲਾਸਟ ਟਾਈਮ ਵੀ ਸਵੇਰੇ ਜਦੋਂ ਉਹਨਾਂ ਦੀ ਆਪਣੀ ਲਾਸਟ ਸਵਾਸ ਤੋਂ ਪਹਿਲਾਂ ਉਹਨਾਂ ਨੇ ਆਪਣੀ ਬੁਲਾਇਆ, ਪਾਣੀ
ਲਾਸਟ ਟਾਈਮ ਵੀ ਸਵੇਰੇ ਜਦੋਂ ਉਹਨਾਂ ਦੀ ਆਪਣੀ ਲਾਸਟ ਸਵਾਸ ਤੋਂ ਪਹਿਲਾਂ ਉਹਨਾਂ ਨੇ ਆਪਣੀ ਬਹੂ ਨੂੰ ਬੁਲਾਇਆ ਤੇ ਪਾਣੀ ਪੀਤਾ, ਤੇ ਦੱਸ ਕੇ ਉਹਨਾਂ ਨੇ ਲਾਸਟ ਸਵਾਸ ਵੀ ਜਿਹੜਾ ਛੱਡਿਆ, ਉਹ ਦੱਸ ਕੇ ਛੱਡਿਆ। ਤੇ ਇਦਾਂ ਦੀ ਜ਼ਿੰਦਗੀ ਮੈਂ ਕਹਿ ਸਕਦਾ ਕਿ ਬਹੁਤ ਘੱਟ ਲੋਕਾਂ ਨੂੰ ਮਿਲਦੀ ਹੈ। ਬਹੁਤ ਲੋਕ ਬਿਮਾਰ ਰਹਿੰਦੇ ਆ, ਕੁਝ ਵੀ ਰਹਿੰਦੇ ਆ। ਤੇ ਮੈਂ ਅੱਜ ਜਿੰਨੇ ਵੀ ਪੰਜਾਬ ਦੀ ਕਰੀਮ ਆਈ ਹੋਈ ਹੈ, ਬਹੁਤ ਪਰਸਨੈਲਿਟੀਆਂ, ਇੱਕ ਤੋਂ ਵੱਧ ਕੇ ਇੱਕ ਪਰਸਨੈਲਿਟੀਆਂ। ਹਾਂ, ਜੇ ਮੈਂ ਛੋਟੀ ਜਿਹੀ ਗੱਲ ਕਰਾਂ, ਕਈ ਸੰਸਥਾਵਾਂ ਵੀ ਆਈਆਂ। ਪਾਵਰ ਆਫ ਸੋਸ਼ਲ ਯੂਨਿਟੀ ਪਟਿਆਲਾ ਤੋਂ ਆਈ ਹੋਈ ਹੈ, ਉਹਨਾਂ ਦੇ ਪ੍ਰਧਾਨ ਸਾਹਿਬ ਸ਼੍ਰੀ ਫਕੀਰ ਚੰਦ ਜੀ ਜੱਸਲ ਸਾਹਿਬ ਆਏ ਆ, ਤੇ POSU-NAMA ਚੈਨਲ ਪਟਿਆਲੇ ਤੋਂ ਆਇਆ ਹੋਇਆ। ਇਹ ਸਾਰਾ ਸਤੀਸ਼ ਜੋੜਾ ਜੀ ਦੀ ਮੇਲ ਮਿਲਾਪ ਜਾਂ ਉਹਨਾਂ ਦਾ ਕੰਮ ਹੈ। ਬਾਮਸੇਫ ਦੇ ਪੰਜਾਬ ਦੇ ਪ੍ਰਧਾਨ ਅਸ਼ੋਕ ਸੋਹਤਾ ਸਾਹਿਬ ਆਏ ਆ। ਹੋਰ ਵੀ ਬਹੁਤ ਜ਼ਿਆਦਾ ਬਹੁਤ ਸਾਰੇ ਪੁਲਿਸ ਦੇ ਆਫੀਸਰ, ਹੋਰ ਪਰਸਨੈਲਿਟੀਆਂ, ਰਾਜਨੀਤਿਕ ਲੋਕ ਸਾਰੇ ਪਹੁੰਚੇ ਹੋਏ ਆ। ਤੇ ਬੜਾ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਇਦਾਂ ਦੀ ਟਾਈਮ ਤੇ ਤੁਸੀਂ ਲਾਸਟ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਗੱਲ ਕਰਾਂ ਜੇ ਪਾਵਰ ਆਫ ਸੋਸ਼ਲ ਯੂਨਿਟੀ ਦੀ, ਤੇ ਉਹਨਾਂ ਨੇ ਸਪੈਸ਼ਲੀ ਕਿਹਾ ਸੀ ਕਿ ਮੈਨੂੰ, ਮੈਂ ਜੋੜਾ ਸਾਹਿਬ ਨੂੰ ਰਿਕੁਐਸਟ ਕਰੂੰਗਾ ਕਿ ਉਹਨਾਂ ਨੂੰ ਜ਼ਰੂਰ ਟਾਈਮ ਦਿੱਤਾ ਜਾਵੇ ਤਾਂ ਕਿ ਉਹ ਆਪਣਾ ਇੱਕ ਵਿਜ਼ਨ ਦੱਸ ਦੇਣ। ਅਸੀਂ ਉਹਨਾਂ ਨੇ ਉਹ ਬੜਾ ਕੋਸ਼ਿਸ਼ ਕੀਤਾ ਕਿ ਡਾਕਟਰ AMBADKar ਸਾਹਿਬ ਤੇ ਬਹੁਤ ਕੰਮ ਕੀਤਾ ਤੇ ਬੜਾ ਸਮਾਜ ਲਈ ਬਹੁਤ ਜ਼ਿਆਦਾ ਕੰਮ ਕੀਤਾ। ਉਹਨਾਂ ਦੇ ਕੋਲ ਇੱਕ AMBADKar ਭਵਨ ਹੈ, ਚਾਰ ਮੰਜ਼ਿਲਾ। ਬੱਚਿਆਂ ਨੂੰ ਆਈਏਐਸ ਅਫਸਰ ਬਣਾਉਂਦੇ ਆ ਔਰ ਪੀਸੀਐਸ ਅਫਸਰ ਬਣਾਉਂਦੇ ਆ। ਤੇ ਇਸ ਤੋਂ ਇਲਾਵਾ ਉਹ ਸਮਾਜ ਦੇ ਵਿੱਚ, ਸਮਾਜ ਦੀ ਕਿਸੇ ਵੀ, ਹੁਣ ਉਹਨਾਂ ਨੇ ਇੱਕ ਟੀਚਾ ਰੱਖਿਆ ਹੋਇਆ ਕਿ ਸਰਕਾਰਾਂ ਸਹੀ ਕੰਮ ਕਰਨ, ਉਹਦੇ ਲਈ ਬਹੁਤ ਲੋਕਾਂ ਨੂੰ ਇਕੱਠਾ ਕਰ ਰਹੇ ਆ। ਸਾਡੀ ਸੰਸਥਾ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਛੋਟੇ ਮੋਟੇ ਕੰਮ ਕਰਦੀ ਹੈ ਸਮਾਜ ਲਈ, ਬੱਚਿਆਂ ਨੂੰ ਪੜ੍ਹਾਉਣ ਲਈ, ਕੋਚਿੰਗ ਦੇਣ ਲਈ ਜਾਂ ਬੱਚਿਆਂ ਨੂੰ ਆਰਮੀ ਵਿੱਚ ਭਰਤੀ ਕਰਾਉਣ ਲਈ। ਤੇ ਡਾਕਟਰ ਐਸ ਪੀ ਓਬਰਾਏ ਸਾਹਿਬ ਨੇ, ਜੋੜਾ ਜੀ ਨੇ ਦੱਸਿਆ ਉਹਨਾਂ ਨੂੰ ਕਿ ਇਹ ਕੰਮ ਕਰ ਰਹੀ ਹੈ, ਤਾਂ ਉਹਨਾਂ ਨੇ ਇੱਕ ਲਾਇਬ੍ਰੇਰੀ ਸਾਨੂੰ ਭੋਗਪੁਰ ਵਿੱਚ ਦਿੱਤੀ ਹੋਈ ਹੈ। ਸੁੱਖੀ ਬਾਠ ਜਦੋਂ ਵੀ ਆਉਂਦੇ ਆ, ਉਹ ਹਮੇਸ਼ਾ ਸਾਡੀ ਸੰਸਥਾ ਦਾ ਸਤਿਕਾਰ ਕਰਦੇ ਆ। ਤੇ ਅਸੀਂ ਹੁਣ ਇਹਨਾਂ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਨਾਲ ਮਿਲੇ ਆ, ਇਹ ਬਹੁਤ ਕਰਦੇ ਆ। ਇਹਨਾਂ ਨੇ ਹੁਣ ਇੱਕ ਆਪਣਾ ਹੈੱਡਕੁਆਟਰ ਉੱਥੇ ਸ਼ੁਰੂ ਕੀਤਾ ਤੇ ਸਾਡੀ ਸੰਸਥਾ ਨੇ ਬੜੇ ਖੁਸ਼ ਹੋ ਕੇ ਇਹਨਾਂ ਨੂੰ ਸਵਾ ਲੱਖ ਰੁਪਈਆ ਭੇਜਿਆ। ਤੇ ਹੁਣ ਵੀ ਮੈਨੂੰ ਡਾਕਟਰ ਸਰਜੀਤ ਲਾਲ ਜੀ ਕਹਿ ਰਹੇ ਸੀ, ਕਹਿੰਦੇ ਪੰਜਾਹ ਹਜ਼ਾਰ ਆਪਾਂ ਹੋਰ ਦੇ ਦਾਂਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਹੁਤ ਵਧੀਆ ਕਿ ਚੰਗਾ ਕੰਮ ਕਰ ਰਹੇ, ਸਮਾਜ ਲਈ ਕਰ ਰਹੇ ਔਰ ਸਰਕਾਰਾਂ ਨੂੰ ਸਹੀ ਰਸਤੇ ਕਰਨ ਵਾਸਤੇ ਉਹ ਬੜਾ ਵੱਡਾ ਯੋਗਦਾਨ ਹੈ। ਤੇ ਬਹੁਤ ਜ਼ਿਆਦਾ ਮੈਂ ਬੋਲ ਗਿਆ, ਮਾਫ ਕਰਨਾ। ਤੇ ਬਾਕੀ ਮੈਂ ਜੇ ਗੱਲ ਕਰਾਂ ਇੰਸਪੈਕਟਰ ਸਾਹਿਬ ਦੀ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਇੱਕ ਬੜੇ ਚਤੰਨ ਰਹੇ, ਉਹ ਬੜੇ ਚੁੱਪਚਾਪ ਬੈਠੇ ਰਹਿੰਦੇ, ਜਦੋਂ ਕੋਈ ਵੀ ਆਵਾਜ਼ ਆਉਂਦੀ ਉੱਧਰ ਦੇਖਦੇ, ਆਵਾਜ਼ ਮਾਰਦੇ ਕੌਣ, ਉਹਦੇ ਬਾਰੇ ਪੁੱਛਦੇ ਤੇ ਸਾਰੇ ਕਦੀ ਕਦੀ ਉਹ ਆਉਂਦੇ। ਇੱਕ ਸਭ ਤੋਂ ਵਧੀਆ ਗੱਲ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਜਦੋਂ ਕਿਸੇ ਵਿਆਹ ਤੇ ਜਾਣਾ ਤੇ ਤਿੰਨਾਂ ਬੇਟਿਆਂ ਨੂੰ ਬੜਾ ਫਿਕਰ ਲੱਗਾ ਰਹਿੰਦਾ ਸੀ ਕਿ ਉਹਨਾਂ ਦਾ ਕੋਟ ਨਾ ਖਰਾਬ ਹੋ ਜਾਵੇ। ਇਹਨਾਂ ਨੇ ਬੜੇ ਐਪਰਨ ਰੱਖਣੇ, ਬੜਾ ਉਹਦਾ ਖਿਆਲ ਰੱਖਣਾ ਕਿ ਉਹਨਾਂ ਉਹਨਾਂ ਦੇ ਵੀ ਕੱਪੜੇ ਪਾਉਣ ਦਾ ਉਹਨਾਂ ਦਾ ਵੀ ਇੱਕ ਸ਼ੌਕ ਸੀ, ਕੋਟ ਪੈਂਟ ਵੀ ਜਿਹੜਾ ਜਿਹੜਾ ਵੀ ਪਾਉਂਦੇ ਤੇ ਉਹ ਵਧੀਆ ਤਰੀਕੇ ਨਾਲ ਜਾਂਦੇ, ਪਰ ਇਹ ਬੱਚੇ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਦੇ ਰਹਿੰਦੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿੰਨੇ ਪਰਸਨੈਲਿਟੀਆਂ ਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਦਾ ਦੇਵਾਂਗਾ ਫਕੀਰ ਚੰਦ ਜੀ ਜੱਸਲ ਸਾਹਿਬ, ਮਾਨਯੋਗ ਪ੍ਰਧਾਨ ਪਾਵਰ ਆਫ ਸੋਸ਼ਲ ਯੂਨਿਟੀ, ਔਰ ਬਹੁਤ ਵਿਦਵਾਨ ਨੇ ਸਾਡੇ ਮਾਨਯੋਗ ਜੱਸਲ ਸਾਹਿਬ, ਸਭੇ ਦਾ ਜ਼ਰੂਰ ਸਨਮਾਨ ਕਰਨਗੇ। ਹਰਮਨਾਮ ਸਿੰਘ ਜੀ ਕਾਨੂੰਗੋ ਸਾਹਿਬ ਪਹੁੰਚੇ ਨੇ ਪਰਿਵਾਰਕ ਤੌਰ ਤੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਧੰਨ ਧੰਨ ਚਵਰ ਛੱਤਰ ਦੇ ਮਾਲਕ ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗਰੀਬ ਦਾਸ ਜੀ, ਜੋ ਪਿਛਲੇ ਦਿਨੀ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਪਾਂ ਅੱਜ ਇਕੱਠੇ ਹੋਏ ਹਾਂ। ਅਤੇ ਜਿਹੜਾ ਉਹਨਾਂ ਦਾ ਪਿੱਛੇ ਪਰਿਵਾਰ ਹੈ, ਫੁਲਵਾੜੀ ਹੈ, ਉਹਦੇ ਬਾਰੇ ਜਿੰਨੀ ਕੁ ਵੀ ਸਿਫਤ ਕਰ ਲਈਏ ਉਨੀ ਹੀ ਥੋੜ੍ਹੀ ਹੈ। ਸੋ ਸਮਾਂ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਜੋ ਸਤੀਸ਼ ਜੋੜਾ ਜੀ ਦਾ ਪਿਆਰ ਸੀ, ਜਿਸ ਕਰਕੇ ਆਉਣਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਸੀ। ਸੋ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਮੈਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਕਰਦਾ ਕਿ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਪਿੱਛੇ ਫੁਲਵਾੜੀ ਜਿਸ ਤਰ੍ਹਾਂ ਮਹਿਕ ਰਹੀ ਹੈ ਔਰ ਲੋਕਾਂ ਦੇ ਵਿੱਚ ਪੂਰਾ ਸਤਿਕਾਰ ਹੈ, ਪਰਮਾਤਮਾ ਇਸ ਫੁਲਵਾੜੀ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜਲੰਧਰ ਡਿਸਟ੍ਰਿਕਟ ਦੇ ਪ੍ਰਧਾਨ ਕੈਪਟਨ ਗੁਰਮੇਲ ਸਿੰਘ ਜੀ ਅਤੇ ਉਹਨਾਂ ਦੀ ਟੀਮ ਸਤੀਸ਼ ਜੋੜਾ ਲਈ ਜੋ ਸ਼ਾਲ ਲੈ ਕੇ ਆਏ ਹੈ ਤੇ ਜਿਹੜਾ ਉਹਨਾਂ ਨੇ ਪਹਿਲਾਂ ਬੋਲਿਆ ਕਿ ਪਾਵਰ ਆਫ ਸੋਸ਼ਲ ਯੂਨਿਟੀ ਲਈ ਜਿਹੜਾ ਉਹਨਾਂ ਨੇ ਅੱਜ ਵੀ ਬਹੁਤ ਵੱਡਾ ਸਤਿਕਾਰ ਦਿੱਤਾ ਕਿ ਪੰਜਾਹ ਹਜ਼ਾਰ ਰੁਪਈਆ, ਪਹਿਲਾਂ ਉਹਨਾਂ ਨੇ ਸਵਾ ਲੱਖ ਰੁਪਈਆ ਭੇਜਿਆ ਸੀ। ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਲੋਕਾਂ ਦੇ ਲਈ ਕੰਮ ਕਰ ਰਹੀ ਹੈ। ਸੋ ਸਮਾਂ ਕਿਤੇ ਫਿਰ ਮਿਲਿਆ, ਆਪਾਂ ਵਿਚਾਰ ਸਾਂਝੇ ਕਰਾਂਗੇ। ਅੱਜ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਹਾਂ। ਸੋ ਪਰਮਾਤਮਾ ਦੇ ਚਰਨਾਂ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਇਹੋ ਹੀ ਅਰਦਾਸ ਕਰਦੀ ਹੈ ਕਿ ਇਹ ਜਿਹੜੀ ਫੁਲਵਾੜੀ ਇੱਦਾਂ ਮਹਿਕਦੀ ਰਹੇ ਅਤੇ ਜਿਹੜਾ ਉਹਨਾਂ ਦਾ ਵਿਚਾਰ ਹੈ ਸ਼੍ਰੀ ਗਰੀਬ ਦਾਸ ਜੀ ਦਾ ਇਸ ਫੁਲਵਾੜੀ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿਚਾਰ ਨੇ ਹੁਣ ਕਾਇਮ ਰਹਿਣਾ। ਸਰੀਰ ਹਰ ਇੱਕ ਚਲੇ ਜਾਂਦਾ, ਸਿਰਫ ਵਿਚਾਰ ਕਾਇਮ ਰਹਿੰਦੇ ਹੈ। ਸੋ ਉਹਨਾਂ ਦੇ ਵਿਚਾਰਾਂ ਨੂੰ ਅੱਗੇ ਲੈ ਕੇ ਜਾਂਦੇ ਹੋਏ ਇਹ ਫੁਲਵਾੜੀ ਤੇ ਮਹਿਕਦੀ ਰਹੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।